ਸਾਈਕਲ ਤੇ ਸਵਾਰ ਦੋ ਨੌਜਵਾਨਾਂ ਵਿੱਚ ਹੋਈ ਟਕਰਾਅ ਤੋਂ ਬਾਅਦ ਇੱਕ ਨੌਜਵਾਨ ਵੱਲੋਂ ਦੂਜੇ ਨੌਜਵਾਨ ਦਾ ਕਰ ਦਿੱਤਾ ਕਤਲ ਮ੍ਰਿਤਕ ਦੀ ਪਛਾਣ ਮਨਪ੍ਰੂਪ ਸਿੰਘ ਪਿੰਡ ਹੋਠੀਆਂ ਵਾਸੀ ਵਜੋਂ ਹੋਈ ਘਟਨਾ ਸਥਾਨ ਤੇ ਪਹੁੰਚੀ ਪੁਲਿਸ ਪਾਰਟੀ ਵੱਲੋਂ ਦੋਸ਼ੀ ਨੂੰ ਕੈਦ ਕੀਤਾ ਕਾਬੂ ਦੋ ਨੌਜਵਾਨਾਂ ਦਰਮਿਆਨ ਹੋਈ ਮਾਮੂਲੀ ਟਕਰਾਅ ਨੂੰ ਲੈ ਕੇ ਸਕੀ ਮਾਸੀ ਦੇ ਮੁੰਡੇ ਵੱਲੋਂ ਆਪਣੇ ਭਰਾ ਦਾ ਅੱਜ ਤੇਜ਼ ਤਰ੍ਹਾਂ ਹਥਿਆਰ ਨਾਲ ਕਤਲ ਕਰ ਦਿੱਤਾ ਹੈ। ਘਟਨਾ ਸਥਾਨ ਤੇ ਪਹੁੰਚੇ ਪਰਿਵਾਰਕ ਮੈਂਬਰਾਂ ਦੇ ਦੱਸਣ ਅਨੁਸਾਰ ਮ੍ਰਿਤਕ ਨੌਜਵਾਨ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਹੋਟਿਆਂ ਦਾ ਵਸਨੀਕ ਸੀ। ਅੱਜ ਉਹ ਆਪਣੇ ਸਕੀ ਮਾਸੀ ਦੇ ਮੁੰਡੇ ਨਾਲ ਕਿਸੇ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਘਰ ਆ ਰਹੇ ਸਨ। ਜਦੋਂ ਆਪਣੇ ਪਿੰਡ ਨੇੜੇ ਪਹੁੰਚੇ ਤਾਂ ਕਿਸੇ ਗੱਲ ਨੂੰ ਲੈ ਕੇ ਮੇਰੇ ਤੱਕ ਮਨਰੂਪ ਸਿੰਘ ਤੇ ਉਸਦੀ ਮਾਸੀ ਦੇ ਮੁੰਡੇ ਹਰਪ੍ਰੀਤ ਸਿੰਘ ਨਾਲ ਟਕਰਾਅ ਹੋ ਗਈ। ਮੋਟਰਸਾਈਕਲ ਦੇ ਪਿੱਛੇ ਬੈਠੇ ਹਰਪ੍ਰੀਤ ਸਿੰਘ ਨੇ ਤੇਜ਼ ਤਰ੍ਹਾਂ ਹਥਿਆਰ ਨਾਲ ਮਨਰੂਪ ਸਿੰਘ ਤੇ ਵਾਰ ਕਰ ਦਿੱਤਾ ਜਿਸ ਕਾਰਨ ਉਸਦੀ मौके ਤੇ ਹੀ ਮੌਤ ਹੋ ਗਈ। ਜ਼ਿਕਰ ਇਹ ਖਾਸ ਹੈ ਕਿ ਕਥਿਤ ਦੋਸ਼ੀ ਹਰਪ੍ਰੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਪਿੰਡ ਕੋਟਲਾ ਹੈਰਾ ਦਾ ਵਸਨੀਕ ਹੈ ਜਿਸ ਦੇ ਮਾਤਾ ਪਿਤਾ ਵਿਦੇਸ਼ ਵਿੱਚ ਵਸਦੇ ਹੋਣ ਕਾਰਨ ਉਹ ਮ੍ਰਿਤਕ ਮਨਰੂਪ ਸਿੰਘ ਦੇ ਪਰਿਵਾਰ ਵਿੱਚ ਰਹਿ ਰਿਹਾ ਸੀ। ਪਰ ਉਹਨਾਂ ਨੂੰ ਕੀ ਪਤਾ ਇਹ ਸਾਡੇ ਪੁੱਤ ਦੀ ਜਾਨ ਲੈ ਲਵੇਗਾ ਕਟਨਾ ਸਥਾਨ ਤੇ ਪਹੁੰਚੇ ਪੁਲਿਸ ਥਾਣਾ ਕੋਤਵਾਲੀ ਮੁਖੀ ਨੇ ਦੱਸਿਆ ਕਿ ਦੋਸ਼ੀ ਨੂੰ ਮੌਕੇ ਤੋਂ ਕਾਬੂ ਕਰ ਲਿਆ ਹੈ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਕਪੂਰਥਲਾ ਤੋਂ ਕੇਟੀਵੀ ਪੰਜਾਬ ਲਈ ਪੱਤਰਕਾਰ ਜਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ ਪੰਜ ਕਿ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਸਾਰਜੀਤ ਕੌਰ ਆ ਇਹ ਜਿਹੜੇ ਵੀਰਦੀ ਮੌਤ ਹੋਈ ਆ ਤੁਹਾਡੇ ਕੀ ਲੱਗਦੇ ਸੀ ਮੇਰੇ ਬਰਾਦਰ ਆ ਮੇਰਾ ਸਹਤਾਪ ਆ ਇੱਕ ਕੀ ਨਾਂ ਸੀ ਉਹਨਾਂ ਦਾ ਮਨਦੂਬ ਸਿੰਘ ਕਿੰਨੀ ਕੋਮਰ ਸੀਗੀ ਉਹਦੀ ਉਮਰ ਹੁਣ ਇਤੇ 1 ਸਾਲਾਂ ਬਾਈਆਂ ਦੀ 3 ਦੀ ਤੇ ਇਹਦਾ ਹੁਣ ਮਤਲਬ ਕਿਦਾਂ ਮੌਤ ਹੋ ਕਿਦਾਂ ਹੋਈ ਆ ਮੇਰੇ ਭਰਾ ਨੇ ਮਾਰਿਆ ਮਾਸੀ ਦੇ ਮੁੰਡੇ ਨੇ ਮਾਰਿਆ ਮਾਸੀ ਦੇ ਮੁੰਡੇ ਨੇ ਮਾਰਿਆ ਹਾਂਜੀ ਹੀ ਕਾਰਨ ਕੀ ਆ ਮਾਰਨ ਦੇ ਕੋਈ ਕਾਰਨ ਨਹੀਂ ਗੁਰਦੁਆਰੇ ਦੀ ਸੇਵਾ ਕਰਨ ਘੇ ਪਤਾ ਨਹੀਂ ਹੁਣ ਰਾਤ ਕੀ ਕੀਤਾ ਇਹ ਤੁਹਾਨੂੰ ਫੇਰ ਸੂਚਨਾ ਕਿਵੇਂ ਮਿਲੀ ਹੋਣੀ ਇਹ ਉਹ ਕਿਰਾਾ ਆਇਦਾ ਹੀ ਫੋਨ ਆਇਆ ਮੈਂ ਤੇਰਾ ਫਰਾ ਮਾਰ ਦਿੱਤਾ ਹਾਂ ਹੁਣ ਤੁਸੀਂ ਪੁਲਿਸ ਕਾਰਵਾਈ ਕਰਾ ਰਹੇ ਤੁਸੀਂ ਹਾਂਜੀ ਜਰੂਰ ਕਰਾਵਾਂਗੇ ਹਾਂਜੀ ਸਰ ਤੁਹਾਡਾ ਕੀ ਨਾਮ ਮੇਰਾ ਰਵੀ ਸਿੰਘ ਹੈ ਜੀ ਪਿੰਡ ਕਿਹੜਾ ਤੁਹਾਡਾ ਪਿੰਡ ਹੋਟੀਆਂ ਜੀ ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਆ ਇਹ ਇਹਦਾ ਕੀ ਨਾਮ ਸੀ ਔਰ ਕਿਹੜਾ ਪਿੰਡ ਸੀ ਕਦਾ ਜਿਹੜੇ ਜਿਹਦੀ ਮੌਤ ਹੋਈ ਆ ਜੀ ਉਹ ਆਪਣੇ ਵੱਤ ਕੀ ਆ ਸਾਡਾ ਮਨੂਰ ਸਿੰਘ ਨਾਂ ਹੈ ਤੇ ਜਿਹੜਾ ਜਿਹੜਾ ਮੁੰਡਾ ਆਪਣੇ ਮੱਲ ਜਨੇ ਆਪਣੇ ਮੱਲ ਜਿਹੜੇ ਸੇਜੀ ਸਾਹਿਬ ਮਾਰਿਆ ਜੀ ਉਹ ਆਪਣੇ ਮੱਲ ਸਪੋਰਟ ਦੇ ਉਹ ਮੁੰਡਾ ਆਪਣੇ ਮੱਲ ਸਾਡੀ ਭੈਣ ਦਾ ਮੁੰਡਾ ਹੈ ਮਲਮ ਮਾਸੀ ਦਾ ਰਹਿੰਦਾ ਸੀ ਮਾਸੀ ਦੇ ਮੁੰਡੇ ਦਾ ਮਾਸੀ ਦਾ ਹਾਂਜੀ ਮਾਸੀ ਦਾ ਠੀਕ ਹੈ ਜੀ ਕੋਈ ਵਜ੍ਹਾ ਕਤਲ ਦੀ ਹਾਂ ਜੀ ਵਜਾ ਕੋਈ ਨਹੀਂ ਜੀ ਆਪਣੇ ਮਲੇ ਆਏ ਅੱਜ ਇੱਥੋਂ ਆਪਣੇ ਮਲੇ ਇੰਨੇ ਚਿਰ ਅਜ ਮੌਤ ਹੋਈ ਜਾਂਦੀ ਆ ਮਾਪੋਲੀ ਬੜੋਂ ਇੱਥੇ ਦੇ ਆਏ ਆ ਤੇ ਉਹਨਾਂ ਜਗ੍ਹਾ ਦੇ ਬੱਚੇ ਨੇ ਸ੍ਰੀ ਸਾਹਿਬ ਨਗਾਹਤੇ ਜੀ ਦੋ ਉਹਦੀ ਮੌਤ ਕਰਦੀ ਆ ਅਸੀਂ ਦੱਸਦੇ ਪਿਆਦੇ ਕੀ ਮੰਗ ਕਰ ਮੰਗੀ ਕਰਦੇ ਤੁਸੀਂ ਹਾਂ ਜੀ ਮੰਗ ਕੀ ਕਰਦੇ ਆ ਹਾਂ ਜੀ ਮੰਗ ਕੀ ਕਰਦੇ ਤੁਸੀਂ ਇਨਸਾਫ ਦੀ ਮੰਗ ਕਰਦੇ ਆ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਸਰ ਕੀ ਨਾਮ ਤੁਹਾਡਾ ਹਰਪ੍ਰੀਤ ਸਿੰਘ ਕਿਹੜਾ ਪਿੰਡ ਹੈ ਸਾਡਾ ਪਿੰਡ ਹੈ ਖਖਰਾਂ ਦੇ ਲਾਗੇ ਡੇਰੇ ਆ ਤੇ ਇਹ ਜਿਹੜੇ ਵੀਰ ਦੀ ਮੌਤ ਹੋਈ ਹੈ ਉਹ ਤੁਹਾਡੇ ਕੀ ਲੱਗਦੇ ਮਾਸੀ ਦਾ ਮੁੰਡਾ ਭਾਣਜਾਈ ਲੱਗਦਾ ਜਿੰਨਾ ਮੇਰੀ ਮਾਤਾ ਦਾ ਕੀ ਨਵਸੀ ਉਹਨਾਂ ਦਾ ਮੰਨਰੂਤ ਸਿੰਘ ਮੌਤ ਕਿਵੇਂ ਹੋਈ ਹੈ ਮੌਤ ਇਦਾਂ ਹੀ ਹੋਈ ਹੈ ਜੀ ਅਸੀਂ ਆ ਰਹੇ ਸੀ ਵੀ ਮੈਂ ਆਪਣੇ ਪਿੰਡ ਗਿਆ ਹੋਇਆ ਸੀਗਾ ਮਤਲਬ ਸੇਵਾ ਕਰਨ ਗਿਆ ਸੀ ਤੇ ਆਉਂਦੇ ਆਉਂਦੇ ਹਾਂਦੇ ਹੋਏ ਇੱਥੇ ਭਵਾਨੀਪੁਰ ਲੱਗੇ ਇਹ ਕਹਿੰਦਾ ਵੀ ਐ ਜੋਂ ਵੀ ਨਸ਼ਾ ਮੈਂ ਕਰਨਾ ਐ ਮੈਂ ਨਸ਼ੇ ਤੋਂ ਉਠਾਉਂਦਾ ਸੀ ਇਹਨੂੰ ਵੀ ਇਹ ਕਹਿੰਦਾ ਮੈਂ ਲੈਣ ਜਾਣਾ ਮੈਂ ਕਿਹਾ ਤੂੰ ਗਾਧੂ ਲੈਣ ਜਾਣਾ ਮਤਲਬ ਇਹ ਨਸ਼ੇ ਦਾ ਆਦੀ ਸੀਗਾ ਹਾਂ ਨਸ਼ੇ ਦਾ ਆਦੀ ਸੀਗਾ ਜੀ ਇਹਨੇ ਇਹ ਕਹਿੰਦਾ ਮੈਂ ਨਹੀਂ ਮਾਰਨੀ ਇਹ ਇਨੇ ਰੁਕ ਲਿਆ ਮੋਟਰਸਾਈਕਲ ਇਹਨੇ ਮੇਰਾ ਦਮਾਲਾ ਲਾਉਣ ਦੀ ਕੋਸ਼ਿਸ਼ ਕੀਤੀ ਇਹਨੇ ਦਮਾਲਾ ਲਾਤਾ ਮੇਰੇ ਕੇਸ ਗਲਾਰ ਤੇ ਮੈਂ ਜੀ ਸ਼ਾਸਤਰਮਾਰ ਸ਼ਾਸਤਰਮਾਰ ਹੋ ਗਿਆ ਜੀ ਮੇਰੇ ਮੌਕੇ ਤੇ ਮੌਤ ਹੋ ਗਈ ਮੌਕੇ ਤੇ ਮੌਤ ਹੋ ਗਈ ਅੱਛਾ ਅੱਛਾ ਭਰਾ ਹੀ ਨਹੀਂ ਅਰੇ ਇਸ ਜਗ੍ਹਾ ਤੇ ਇਹ ਕੀ ਸੂਚਨਾ ਮਿਲੀ ਸਰ ਸਾਨੂੰ ਬਈਰੀ ਹੂਮਤਲਾਹ ਮਿਲੀ ਸੀ ਕਤਲ ਹੋ ਗਿਆ ਉਸ ਬੰਦੇ ਦਾ ਕਿਸੇ ਵੱਲੋਂ ਕੀਤਾ ਗਿਆ ਜੀ ਪਤਾ ਲੱਗਾ ਕੁਝ ਬਾਅਦ ਚ ਗੱਲ ਕਰਾਂਗੇ ਯੂਨੀਵਰਸਿਟੀ ਤੋਂ